ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਸੰਭੂ ਬਾਰਡਰ ਤੇ, ਜਿੱਥੇ ਕਿ ਕਿਸਾਨ ਅੰਦੋਲਨ ਚੱਲ ਰਿਹਾ ਏ। ਚੱਲ ਰਿਹਾ ਕੀ, ਭਖ ਗਿਆ ਏ ਜੀ। ਤੇ ਜਿਹੜਾ ਇਹ ਕਿਸਾਨ ਅੰਦੋਲਨ ਹੈ ਨਾ, ਬਹੁਤ ਵੱਡਾ ਹੋ ਚੁੱਕਿਆ ਹੁਣ। ਕਈ ਕਿਲੋਮੀਟਰ ਤੱਕ ਲਾਈਨ ਲੱਗ ਗਈ ਹੈ ਟਰੈਕਟਰਾਂ ਦੀ, ਕਹਿ ਸਕਦੇ ਹਾਂ ਜਿਵੇਂ ਕਿ 20-25 ਕਿਲੋਮੀਟਰ ਤੱਕ ਆ। ਤੇ ਇੱਥੇ ਬਾਬਾ ਜੀ ਬੈਠੇ ਨੇ, ਜਸਵੀਰ ਸਿੰਘ ਜੀ, ਮਾਸਟਰ ਜੀ, ਜੋ ਕਿ ਵੱਡੀ ਦੂਰ ਤੋਂ ਆਏ ਨੇ ਚੱਲ ਕੇ, ਟਰੈਕਟਰ ਲੈ ਕੇ, ਆਪਣਾ ਕਹਿ ਸਕਦੇ ਹਾਂ ਵੀ ਆਪਣਾ ਪੁੱਤ ਲੈ ਕੇ ਆਏ ਨੇ। ਤੇ ਜਿਹੜੇ ਟਰੈਕਟਰ ਨੇ, ਸੰਦ ਨੇ, ਇਹਨਾਂ ਦੇ ਪੁੱਤ ਹੁੰਦੇ ਨੇ ਇਹ, ਠੀਕ ਹੈ ਜੀ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਆਪਣੇ ਚੈਨਲ ਤੇ, ਤੇ ਬਾਬਾ ਜੀ ਆਪਣੇ ਤਰੀਕੇ ਨਾਲ ਗੱਲਬਾਤ ਕਰਨਗੇ, ਜੋ ਕੁਛ ਕਹਿਣਾ ਚਾਹੁਣਗੇ ਦੱਸਣਗੇ, ਜੋ ਕੁਛ ਵੀ ਕਿਸਾਨੀ ਅੰਦੋਲਨ ਦੇ ਨਾਲ ਗੱਲਬਾਤ ਹੋਊਗੀ, ਉਸ ਦੇ ਵਿੱਚ ਜੋ ਕੁਛ ਇਹਨਾਂ ਦਾ ਪ੍ਰੋਟੈਸਟ ਚੱਲ ਰਿਹਾ ਜਿਹੜਾ ਕਿ ਹੈ ਨਾ, ਤੇ ਉਸ ਦੇ ਵਿੱਚ ਕੀ ਇਹਨਾਂ ਦੀਆਂ ਮੰਗਾਂ ਨੇ ਤੇ ਦੱਸਣਗੇ। ਤੇ ਆਪਾਂ ਸ਼ੁਰੂਆਤ ਕਰਦੇ ਹਾਂ। ਹਾਂਜੀ ਮਾਸਟਰ ਜੀ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਮਾਸਟਰ ਜੀ, ਤੁਹਾਡਾ ਨਾਮ ਹੈ ਜਿਹੜਾ ਜਸਵੀਰ ਸਿੰਘ ਹੈ ਜੀ?
ਹਾਂ ਜੀ, ਮਾਸਟਰ ਜਸਵੀਰ ਸਿੰਘ ਭਕਨਾ।
ਅੱਛਾ ਜੀ, ਹਾਂਜੀ। ਮਾਸਟਰ ਜਸਵੀਰ ਸਿੰਘ ਭਕਨਾ।
ਹਾਂਜੀ, ਭਕਨਾ।
ਪਿੰਡ ਦਾ ਨਾਮ ਹੈ ਭਕਨਾ ਹੈ ਜੀ?
ਪਿੰਡ ਦਾ ਸਾਡੇ ਦਾ ਨਾਂ ਭਕਨਾ।
ਅੱਛਾ ਜੀ।
ਜੋ ਵਾਘਾ ਬਾਰਡਰ ਤੋਂ ਬਿਲਕੁਲ 8 ਕਿਲੋਮੀਟਰ ਤੇ ਦੂਰੀ ਤੇ ਆ।
ਅੱਛਾ ਜੀ।
ਤੇ ਭਕਨੇ ਦਾ ਨਾਂ ਦੁਨੀਆ ਦੇ ਇਤਿਹਾਸ ਤੇ ਸਿਤਾਰੇ ਵਾਂਗੂ ਚਮਕਦਾ। ਕਿਉਂ? ਬਾਬਾ ਜੀ ਭਕਨਾ ਨੇ ਮਹਾਨ ਦੇਸ਼ ਆਜ਼ਾਦੀ ਘੁਲਾਟੀਏ, ਸੂਰਬੀਰ ਯੋਧੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਦੋ ਤਿਹਾਈ ਹਿੱਸਾ ਜੇਲ੍ਹਾਂ 'ਚ ਕੱਟਿਆ ਅਤੇ ਅੰਗਰੇਜ਼ ਹਕੂਮਤ ਨੂੰ ਮਜਬੂਰ ਕਰਤਾ ਵੀ ਭਾਰਤ ਛੱਡ ਜਾਓ। ਉਹ ਬੜੇ ਸਿਰੜ ਤੇ ਨਾਲ ਉਹਨਾਂ ਆਜ਼ਾਦੀ ਲਈ ਲੜਾਈ ਲੜੀ। ਅੱਛਾ ਜੀ। ਅਸੀਂ ਉਸ ਪਿੰਡ ਤੋਂ ਆਏ ਹਾਂ।
ਅੱਛਾ ਜੀ।
ਅਸੀਂ ਪਹਿਲੇ ਦਿਨ ਉੱਥੋਂ 10 ਤਰੀਕ ਨੂੰ ਤੁਰੇ ਹਾਂ। ਫਿਰ ਅਸੀਂ, ਪਹਿਲਾ ਪੜਾਅ ਸਾਡਾ ਬਿਆਸ।
ਅੱਛਾ ਜੀ।
ਦੂਸਰਾ ਪੜਾਅ ਸੀ ਸਾਡਾ ਫਤਿਹਗੜ੍ਹ ਸਾਹਿਬ।
ਅੱਛਾ ਜੀ।
ਤੀਸਰਾ ਸਾਡਾ ਪੜਾਅ ਸੀ ਇੱਥੇ ਰਾਜਪੁਰਾ, ਫਤਿਹਗੜ੍ਹ ਸਾਹਿਬ ਬਾਈਪਾਸ ਹੁੰਦੇ। ਅਗਲੇ ਦਿਨ ਅਸੀਂ ਇੱਥੇ 13 ਤਰੀਕ ਨੂੰ ਸ਼ੰਭੂ ਬਾਰਡਰ ਤੇ ਪਹੁੰਚ ਗਏ।
ਅੱਛਾ ਜੀ।
ਅਸੀਂ ਇਹ ਵੇਖਿਆ ਸੀ ਵੀ ਇੰਟਰਨੈਸ਼ਨਲ ਬਾਰਡਰ ਆ, ਇੰਟਰਨੈਸ਼ਨਲ ਬਾਰਡਰ ਆ ਵਾਘਾ ਬਾਰਡਰ, ਉੱਥੇ ਉਹ ਦੁਨੀਆ ਦੇ ਲੋਕ ਆਉਂਦੇ ਤੇ ਜਾਂਦੇ ਆ ਤੇ ਕਈ ਬੜਾ ਇੰਜੋਇਮੈਂਟ ਕਰਦੇ ਆ, ਬਾਰਡਰ ਵੇਂਹਦੇ ਆ ਸਾਰੀਆਂ ਖੁਸ਼ੀ ਨਾਲ, ਕੋਈ ਵੀ ਇਹੋ ਜਿਹੀ ਗੱਲ ਨਹੀਂ ਹੁੰਦੀ ਜਿਹੜੀ ਇੱਥੇ। ਪਰ ਐਸ ਸ਼ੰਭੂ ਬਾਰਡਰ ਤੇ ਵੇਖਿਆ ਵੀ ਸਾਡੇ ਹੀ ਇਹਨਾਂ ਮੋਦੀ ਸਰਕਾਰ ਦੀ ਸ਼ਹਿ ਤੇ ਖੱਟਰ ਸਰਕਾਰ ਨੇ ਬਿਲਕੁਲ ਗੈਰ ਕਾਨੂੰਨੀ ਢੰਗ ਨਾਲ ਇੰਨੀਆਂ ਅੜਚਣਾਂ ਪੈਦਾ ਕੀਤੀਆਂ, ਇੰਨੀਆਂ ਮੁਸ਼ਕਲਾਂ ਪੈਦਾ ਕੀਤੀਆਂ ਇੱਥੇ ਬਾਰਡਰ ਤੇ ਵੀ ਜਦੋਂ ਅਸੀਂ ਕਿਤੇ ਬੇਗਾਨੇ ਹੁੰਦੇ। ਇਹ ਇੱਕ ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਆ, ਸ਼ੇਰ ਸ਼ਾਹ ਸੂਰੀ ਮਾਰਗ ਆਉਣ ਜਾਣ ਵਾਸਤੇ ਆ, ਔਰ ਆਪਣਾ ਰਸਤੇ ਚ ਬਹਾਲ ਕਰੋ, ਵਪਾਰ ਕਰੋ, ਜੋ ਮਰਜ਼ੀ ਆਓ ਜਾਓ।
ਸ਼ੇਰ ਸ਼ਾਹ ਸੂਰੀ ਨੇ ਬਣਵਾਇਆ ਸੀਗਾ ਮਾਰਗ ਨਾ ਜੀ ਇਹ?
ਸ਼ੇਰ ਸ਼ਾਹ ਸੂਰੀ ਮਾਰਗ।
ਇਹ ਕਿੰਨੇ ਸੰਨ ਵਿੱਚ ਬਣਾਇਆ ਸੀਗਾ, ਕੁਝ ਪਤਾ ਹੈਗਾ ਜੀ ਇਸ ਬਾਰੇ?
ਪੁਰਾਣਾ ਆ, ਪੁਰਾਣਾ ਇਹਦਾ ਇਤਿਹਾਸ।
ਇਹ ਤਾਂ ਮੇਰੇ ਹਿਸਾਬ ਨਾਲ 400-500 ਸਾਲ ਹੋ ਚੁੱਕੇ, ਕਈ ਦਹਾਕੇ ਹੋ ਚੁੱਕੇ ਨੇ ਨਾ।
ਕਈ ਦਹਾਕੇ ਹੋ ਚੁੱਕੇ ਆ। ਤੇ ਅਸੀਂ ਉਦਣ ਦੇ ਇੱਥੇ ਬੈਠੇ ਆਰਾਮ ਨਾਲ। ਅੱਜ ਆਪਾਂ ਮੇਨ ਜਿਹੜਾ ਹੈਗਾ ਨਾ ਮਕਸਦ, ਇਸ ਸੰਘਰਸ਼ ਦੇ ਦੌਰਾਨ ਸ਼ੁੱਭਕਰਨ ਸਿੰਘ, ਹਾਂਜੀ, ਖਨੌਰੀ ਬਾਰਡਰ ਤੇ ਬਿਲਕੁਲ ਸਰਕਾਰ ਦੀਆਂ ਸਿੱਧੀਆਂ ਗੋਲੀਆਂ ਨਾਲ ਸ਼ਹੀਦ ਹੋ ਗਿਆ। ਅੱਜ ਆਪਣੀਆਂ ਸਾਡੀਆਂ ਧਾਰਮਿਕ ਰੀਤੀਆਂ ਰਿਵਾਜਾਂ ਦੇ ਅਨੁਸਾਰ ਉਹਦੇ ਪਿੰਡ ਬੱਲੇ, ਜ਼ਿਲ੍ਹਾ ਬਠਿੰਡਾ 'ਚ ਭੋਗ ਪਾਏ ਗਏ। ਲੀਡਰਸ਼ਿਪ ਸਾਰੀ ਉੱਥੇ ਗਈ। ਐਸ ਬਾਰਡਰ ਸ਼ੰਭੂ ਤੇ ਵੀ ਇੱਥੋਂ ਦੀ ਜਿੰਨੇ ਅੰਦੋਲਨਕਾਰੀ ਆਏ ਆ, ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਸਵੇਰੇ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ। ਫਿਰ ਉਸ ਤੋਂ ਬਾਅਦ ਕਲਯੁਗ ਮੈਂ ਕੀਰਤਨ ਪ੍ਰਧਾਨਾ ਕੀ ਜਥਾ ਆਇਆ ਸੀ ਕੀਰਤਨ, ਉਹਨਾਂ ਕੀਰਤਨ ਕੀਤਾ। ਉਸ ਤੋਂ ਬਾਅਦ ਫੇਰ ਸਟੇਜ ਸ਼ੁਰੂ ਕੀਤੀ। ਮੈਂ ਤੁਹਾਨੂੰ ਦੱਸਦਾ ਵੀ ਮੌਤ ਅਟਲ ਸੱਚਾਈ ਆ। ਮਰਨਾ ਹਰ ਇੱਕ ਨੇ, ਲੇਕਿਨ ਮੌਤ ਮੌਤ 'ਚ ਫਰਕ
ਕਹਿੰਦੇ ਨਹੀਂ ਹੁੰਦੇ ਕਿ ਮਰਨਾ ਸੱਚ, ਜਿਊਣਾ ਝੂਠ ਆ।
ਝੂਠ ਆ। ਹਾਂ, ਪਰ
ਮਰਨਾ ਸੱਚ ਹੈ ਨਾ, ਇਹ ਸੱਚਾਈ ਹੈ ਜੀ ਇਹ।
ਇਹ ਮੌਤ ਸਹੀ ਆ।
ਇੱਕ ਦਿਨ ਸਭ ਨੇ ਚਲੇ ਜਾਣਾ ਇੱਥੋਂ, ਕਿਸੇ ਨੇ ਨਹੀਂ ਇੱਥੇ ਰਹਿਣਾ।
ਹਾਂ। ਇਹ ਕੁਦਰਤ।
ਕਿਉਂ ਮੇਰੀ ਮੇਰੀ ਕਰਦਾ ਬੰਦਿਆ? ਉਹ ਬੰਦਾ ਕਿਉਂ ਮੇਰੀ ਮੇਰੀ ਕਰਦਾ? ਕਿਸੇ ਨੇ ਇੱਥੇ ਰਹਿਣਾ ਤਾਂ ਹੈਗਾ ਨਹੀਂ, ਇੱਥੇ ਛੱਡ ਜਾਣਾ।
ਛੱਡ ਜਾਣਾ। ਪਰ
ਕੰਮ ਇਹੋ ਜਿਹੇ ਕਿਉਂ ਕਰਦਾ ਜੀ ਬੰਦਾ, ਮਾਸਟਰ ਜੀ?
ਉਹ ਜੀ ਬੰਦੇ ਦੀ ਜਿਹੜੀ ਆ ਨਾ ਖਿਦਮਤ ਇਸ ਤਰ੍ਹਾਂ ਦੀ ਆ। ਪਰ ਇਹ ਮੌਤ ਮੌਤ 'ਚ ਫਰਕ ਆ। ਸ਼ੁੱਭਦੀਪ ਜਿਹੜਾ ਦੀਪ ਆ ਨਾ, ਉਹ ਸ਼ੁਭ ਕਰਮ ਨਾਲ, ਸ਼ੁਭ ਕਰਮ ਵਾਸਤੇ ਗਿਆ।
ਹਾਂਜੀ ਹਾਂ।
ਜਿਹੜੇ ਆਦਮੀ ਹਾਂ, ਜਿਹੜੇ ਆਦਮੀ ਜਿਹੜੇ ਆਦਮੀ ਸਮਾਜ ਵਾਸਤੇ, ਦੇਸ਼ ਵਾਸਤੇ, ਧਰਮ ਵਾਸਤੇ ਆਪਣੀ ਕੁਰਬਾਨੀ ਕਰਦੇ ਆ, ਉਹ ਮਰਦੇ ਨਹੀਂ।
ਨਾਮ ਹੀ ਸ਼ੁਭ ਸੀਗਾ। ਕਰ ਗਿਆ ਨਾ। ਅਮਰ ਹੋ ਜਾਂਦੇ ਨੇ।
ਸ਼ੁੱਭਦੀਪ ਨੇ ਸਰੀਰਕ ਤੌਰ ਤੇ ਸਾਨੂੰ ਨਹੀਂ ਮਿਲਣਾ, ਲੇਕਿਨ ਉਹਦੇ ਕੰਮ, ਬਹੁਤ ਵੱਡੀ ਕੁਰਬਾਨੀ, ਇੱਕ ਅੰਦੋਲਨਕਾਰੀਆਂ ਨੂੰ ਵੱਡਾ ਉਤਸ਼ਾਹ ਦੇਣ ਵਾਲੀ ਕੁਰਬਾਨੀ ਆ। ਉਹ ਮਰਦਾ ਨਹੀਂ, ਉਹ ਸਦਾ ਹੀ ਜਿਉਂਦੇ ਰਹਿ, ਉਹਦੀਆਂ ਯਾਦਾਂ ਕਾਇਮ ਹੋ ਜਾਂਦੀਆਂ। ਤੁਸੀਂ ਵੇਖਿਆ ਹੋਣਾ ਇਤਿਹਾਸ ਦੇ ਪੰਨਿਆਂ ਤੇ ਉਹਨਾਂ ਦਾ ਨਾਂ ਲਿਖਿਆ, ਜਿਨ੍ਹਾਂ ਦੇਸ਼ ਦੀ ਖਾਤਰ, ਧਰਮ ਦੀ ਖਾਤਰ, ਸਮਾਜ ਦੀ ਖਾਤਰ ਕੁਰਬਾਨੀਆਂ ਕੀਤੀਆਂ। ਪਿੰਡਾਂ 'ਚ ਆਮ ਬੰਦੇ ਮਰਦੇ ਆ, ਉਹ ਚਲੇ ਜਾਂਦੇ ਆ, ਦੋ ਚਾਰ ਦਿਨ ਭੋਗ ਪੈਂਦੇ, ਮੁੜ ਕੇ ਖਤਮ। ਲੇਕਿਨ ਇਹੋ ਜਿਹੇ
ਇਹ ਪਰ ਤਿੰਨੋਂ ਜੱਗ ਜਿਉਂਦੇ ਰਹਿਣਗੇ। ਕਹਿੰਦੇ ਨੇ ਤਿੰਨੋਂ ਜੱਗ ਉਹ ਹੁੰਦੇ ਨੇ ਜਿਹੜਾ ਸਮਾਂ ਲੰਘ ਗਿਆ, ਚੱਲ ਰਿਹਾ, ਆਉਣ ਵਾਲਾ ਸਮਾਂ ਉਹ ਵੀ ਯਾਦ ਕਰੂਗਾ।
ਸਦਾ ਹੀ ਇਹਨਾਂ ਜਿਉਂਦੇ ਰਹਿਣਾ। ਸਦਾ ਹੀ, ਕਿਉਂਕਿ
ਜਿਵੇਂ ਕਿ ਆਪਾਂ ਕਹਿ ਸਕਦੇ ਹਾਂ, ਜਿਵੇਂ ਭਗਤ ਸਿੰਘ ਜੀ ਆਪਣੇ ਦੇਸ਼ ਲਈ ਕਿੱਡੀ ਕਿੱਡੀ ਕੁਰਬਾਨੀ ਕਰ ਗਏ ਨੇ ਤੇ ਸ਼ਹੀਦ ਹੋ ਗਏ ਨੇ। ਹੁਣ ਭਗਤ ਸਿੰਘ ਜੀ ਹੋ ਗਏ, ਉਹਨਾਂ ਨੂੰ ਅੱਜ ਦੁਨੀਆ ਯਾਦ ਕਰਦੀ ਆ।
ਯਾਦ ਕਰਦੀ ਆ।
ਹਨਾ ਜੀ? ਉਸੇ ਤਰ੍ਹਾਂ ਸ਼ੁਭਦੀਪ ਨੂੰ ਵੀ ਰਹਿੰਦੀ ਦੁਨੀਆ ਤੱਕ ਯਾਦ ਕਰਿਆ ਜਾਊਗਾ ਵੀ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਿਆ ਵੀਰ ਉਹ।
ਭਾਵੇਂ ਉਸ ਫੁੱਲ ਨੇ ਅਜੇ ਖਿੜਨਾ ਸੀ, ਛੋਟੀ ਉਮਰ ਸੀ, ਪਰ ਕਾਰਨਾਮੇ ਉਹਦੇ ਬਹੁਤ ਵੱਡੇ ਹੋ ਗਏ ਆ। ਉਹਦੀ ਮੌਤ ਜਿਹੜੀ ਆ ਅਜਾਈਂ ਨਹੀਂ ਜਾਣੀ। ਜਿੱਥੇ ਸ਼ਹੀਦਾਂ ਦਾ ਖੂਨ ਡੁੱਲ੍ਹਦਾ, ਉੱਥੇ ਕੌਮਾਂ ਉਹ ਜਿਹੜੀਆਂ ਚੜ੍ਹਦੀ ਕਲਾ, ਸਦਾ ਹੀ ਚੜ੍ਹਦੀ ਕਲਾ 'ਚ ਰਹਿੰਦੀਆਂ। ਇਸ ਕਰਕੇ ਚਲੋ ਜੋ ਧਾਰਮਿਕ ਰੀਤਾਂ ਰਿਵਾਜਾਂ ਨਾਲ ਇੱਥੇ ਸਾਰਾ
ਇੱਕ ਬੀਜ ਬੋਇਆ ਜਾਂਦਾ ਜੀ। ਉਹ ਕਹਿੰਦੇ ਨੇ ਇੱਕ ਖੂਨ ਜਿਵੇਂ ਕਹਿੰਦੇ ਡੁੱਲ੍ਹਦਾ ਏ, ਤਾਂ ਉਸ ਦੇ ਵਿੱਚ ਕਿੰਨੇ ਕਤਰੇ ਡੁੱਲ੍ਹਦੇ ਨੇ, ਉਹ ਕਿੰਨੇ ਉੱਗਦੇ ਨੇ ਫਿਰ।
ਉੱਗਦੇ ਆ।
ਇੱਕ ਬੀਜ ਆਪਾਂ ਬੀਜਦੇ ਆਂ, ਕਿੰਨੇ ਦਾਣੇ ਪੈਦਾ ਹੁੰਦੇ ਨੇ, ਉਹ ਹੋ ਗਿਆ ਜੀ।
ਹੋ ਗਿਆ, ਹੋ ਗਿਆ।
ਜਿਵੇਂ ਆਪਾਂ ਕਹਿੰਦੇ ਨਾ ਦੀਪ ਸਿੱਧੂ ਸੀਗਾ ਪਹਿਲੇ ਸੰਘਰਸ਼ ਵਿੱਚ, ਕਿੱਡਾ ਬੜਾ ਦੇਖੋ, ਅੱਜ ਵੀ ਆਪਾਂ ਉਹਨਾਂ ਨੂੰ ਯਾਦ ਕਰਦੇ ਆਂ।
ਯਾਦ ਕਰਦੇ
ਬਾਈ ਦੀਪ ਸਿੱਧੂ ਤਾਂ ਦੇਖੋ ਜੀ ਕਿੱਡਾ ਬੜਾ ਯੋਗਦਾਨ ਪਾਇਆ ਉਸਨੇ ਵੀ, ਹੈ ਨਾ, ਜਿਸ ਨੇ ਦਿੱਲੀ ਦੇ ਲਾਲ ਕਿਲੇ ਤੇ ਝੰਡਾ ਲਹਿਰਾਇਆ ਜਾ ਕੇ।
ਦੇਖੋ, ਉਹ ਦੱਸਦੇ ਬਠਿੰਡੇ ਜਿਹੜੇ ਚ ਇਹਨਾਂ ਦਾ ਪਿੰਡ ਨੀ ਜਿਹੜਾ ਛੋਟਾ ਜਿਹਾ ਪਿੰਡ ਆ, ਅੱਜ ਉਸ ਪਿੰਡ ਦਾ ਨਾਂ ਕੋਨੇ-ਕੋਨੇ ਤੋਂ ਦੁਨੀਆ ਦੇ ਲੋਕ ਉੱਥੇ ਪਹੁੰਚੇ ਆ। ਕਿਉਂ? ਉਹਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ, ਇਸ ਕੁਰਬਾਨੀ ਦਾ ਸਦਕਾ। ਉਸ ਤਰ੍ਹਾਂ ਉੱਥੇ ਕਈ ਮਰਦੇ ਤੇ ਕਈ ਜੰਮਦੇ, ਲੇਕਿਨ ਇਹ ਜਿਹੜਾ ਕਰਮ ਆ ਨਾ, ਸ਼ੁਭ ਕਰਮ ਆ, ਸ਼ੁਭ ਸੰਕੇਤ ਆ। ਕਿਉਂਕਿ ਕਿਸਾਨੀ ਅੰਦੋਲਨ ਮੋਰਚਾ ਚੱਲ ਰਿਹਾ ਸੀ। ਇਸ ਦੇ ਦੌਰਾਨ ਚ ਕੋਈ ਵੀ ਜਿਹੜਾ ਅੰਦੋਲਨਕਾਰੀ ਆ, ਜੇ ਉਹ ਇਹਦੇ ਚ ਛੋਟੀ ਤੋਂ ਵੱਡੀ ਕੁਰਬਾਨੀ ਕਰਦਾ ਤੇ ਉਹਦਾ ਯੋਗਦਾਨ ਬਹੁਤ ਵੱਡਾ ਆ। ਇੱਕ ਇਹੋ ਜਿਹੇ ਜਿਹੜੇ ਅੰਦੋਲਨ ਆ, ਐਵੇਂ ਨਹੀਂ ਲੜੇ ਜਾਂਦੇ।
ਹਾਂਜੀ, ਹਾਂ।
ਸਰਕਾਰਾਂ ਨਾਲ ਟੱਕਰਾਂ ਐਵੇਂ ਨਹੀਂ ਲਾਈ ਜਾਂਦੀਆਂ। ਸਰਕਾਰਾਂ ਕੋਲ ਹਰ ਚੀਜ਼ ਆ, ਲੇਕਿਨ ਸਾਨੂੰ ਉਸ ਪਰਵਰਦਗਾਰ ਵਾਹਿਗੁਰੂ ਅਕਾਲ ਪੁਰਖ ਦਾ ਥਾਪਣਾ ਹੈ। ਉਹਨਾਂ ਨੂੰ ਓਟ ਆਸਰਾ।
ਉਹਦੀ ਓਟ ਆਸਰਾ।
ਉਹਨਾਂ ਸਾਨੂੰ ਸਿਖਾਇਆ। ਪੰਜਵੇਂ ਗੁਰਾਂ ਨੇ ਹੋ ਸ਼ਹੀਦ ਪਹਿਲਾਂ ਚੜ੍ਹਦੀ ਕਲਾ 'ਚ ਮਾਰਗ ਪਾ ਦਿੱਤਾ। ਇਸੇ ਮਾਰਗ ਤੇ ਚੱਲ ਕੇ ਮਨੀ ਸਿੰਘ ਨੇ ਬੰਦ ਬੰਦ ਸੀ ਜੁਦਾ ਕਰਵਾ ਦਿੱਤਾ। ਜਿਹੜੇ ਪੰਜਵੇਂ ਗੁਰੂ ਨੇ ਆਪਣਾ ਅਰਜਨ ਦੇਵ ਜੀ, ਉਹਨਾਂ ਦਾ ਸੁਭਾਅ, ਉਹਨਾਂ ਦਾ ਟਾਈਮ ਬਿਲਕੁਲ ਸ਼ਾਂਤੀ ਨਾਲ। ਅੱਜ ਸਾਡਾ ਉਸ ਪ੍ਰੇਰਨਾ ਸਦਕਾ ਸ਼ੁਰੂ ਤੋਂ ਲੈ ਕੇ ਅੱਜ ਤੱਕ ਸ਼ਾਂਤਮਈ ਤਰੀਕੇ ਨਾਲ, ਭਾਵੇਂ ਸਾਡੇ ਤੇ ਸਰਕਾਰ ਜ਼ੁਲਮ ਕਰਦੀ ਆ, ਪਰ ਅਸੀਂ ਉਸ ਨੂੰ ਸ਼ਾਂਤਮਈ ਤਰੀਕੇ ਨਾਲ ਸਹਿਣ ਕਰਕੇ ਬਿਲਕੁਲ ਆਰਾਮ ਨਾਲ ਚੱਲ ਰਹੇ। ਕੋਈ ਵੀ ਹੈ, ਉਹਨਾਂ ਦੀ ਪ੍ਰੇਰਨਾ ਹੈ। ਇਸੇ ਤਰ੍ਹਾਂ ਬੰਦੇ ਦੀ ਬੰਦਗੀ ਨਾ ਹੋਈ ਪੂਰੀ, ਸਰਹੰਦ ਇੱਟ ਨਾ ਪੱਥਰ ਖੜਕਾ ਦਿੱਤਾ। ਕਲਗੀਆਂ ਵਾਲੇ ਨੇ ਵਾਰ ਕੇ ਲਾਲ ਚਾਰੇ, ਮਰਨਾ ਹੱਕਾਂ ਲਈ ਸਿਖਾ ਦਿੱਤਾ। ਉਸ ਦਸ਼ਮੇਸ਼ ਪਿਤਾ ਨੇ ਸਾਨੂੰ ਆਪਣੇ ਹੱਕ ਲੈਣ ਲਈ, ਹੱਕ ਜਿਹੜੇ ਆ ਨਾ, ਦਿੰਦਾ ਕੋਈ, ਲੈ ਜਾਂਦੇ ਆ।
ਹਾਂ, ਲੈਣੇ ਪੈਂਦੇ ਆ।
ਉਹਨਾਂ ਸਾਨੂੰ ਇਹ ਸਿਖਾਇਆ ਵੀ ਪਹਿਲੋਂ ਸ਼ਾਂਤਮਈ ਤਰੀਕੇ ਨਾਲ ਕਰੋ, ਜੇ ਨਹੀਂ ਤੇ ਫਿਰ ਤੇ ਕਰਨਾ ਹੀ ਨਾ, ਕੁਛ ਨਾ ਕੁਛ ਕਰਨਾ ਪਏਗਾ।
ਹਾਂਜੀ।
ਸੋ ਇਹਨਾਂ ਹੀ ਪ੍ਰੇਰਨਾ ਸਦਕਾ, ਵੱਡਿਆਂ ਦੀਆਂ ਪ੍ਰੇਰਨਾ ਸਦਕਾ ਅੱਜ ਸਾਡਾ ਜਿਹੜਾ ਨਾ ਅੰਦੋਲਨ ਬਹੁਤ ਸਿਖਰਾਂ ਤੇ ਜਾ ਚੁੱਕਾ ਆ।
ਹਾਂਜੀ।
ਅਤੇ ਸਿਖਰਾਂ ਤੇ ਪਹੁੰਚ ਚੁੱਕਾ ਹੈ। ਹਰ ਇਹ ਜਿਹੜਾ ਨਾ, ਮੈਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਦਾ।
ਹਾਂਜੀ, ਹਾਂਜੀ।
ਤੁਸੀਂ ਜਿਹੜੀ ਗੱਲ ਆ ਨਾ, ਸਰਕਾਰ ਸਾਡੀ ਹਰ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਆ। सच्चाई छुप नहीं सकती बनावट के उसूलों से, खुशबू कभी भी नहीं आ सकती कागज के फूलों से। ਸੱਚਾਈ ਛੁਪ ਨਹੀਂ ਸਕਦੀ ਕਦੀ, ਸੱਚ ਨੇ ਸੱਚ ਹੀ ਰਹਿਣਾ।
ਹਾਂਜੀ।
ਇੱਕ ਸੱਚਾਈ ਨੂੰ ਪਰਾਂ ਕਰਨ ਵਾਸਤੇ, ਛੁਪਾਉਣ ਵਾਸਤੇ ਲੱਖਾਂ ਝੂਠ ਬੋਲ ਲਓ, ਲੇਕਿਨ ਅਖੀਰ ਸੱਚਾਈ ਸੱਚਾਈ ਰਹਿਣੀ।
ਸੱਚਾਈ ਸਾਹਮਣੇ ਆਉਣੀ ਆ।
ਸਰਕਾਰ ਸਾਡੀਆਂ ਸੱਚੀਆਂ ਗੱਲਾਂ ਨੂੰ, ਸਾਡੇ ਸ਼ਾਂਤਮਈ ਤਰੀਕੇ ਨੂੰ ਤਾਰੋ-ਪੀੜ ਕਰਨ ਦੇ ਲਈ ਬੜੀ, ਤਾਰੋ-ਪੀੜ ਕਰਨ ਲਈ ਕਈ ਘਿਨਾਉਣੀਆਂ, ਪਰ ਇਹ ਨਹੀਂ। ਜਿਹੜੀ ਰਾਜ ਸ਼ਕਤੀ ਹੈ ਨਾ, ਉਹ ਹੰਕਾਰ ਆ। ਇੱਕ ਰਾਜ ਸ਼ਕਤੀ ਪਲੱਸ ਹੰਕਾਰ, ਤੇ ਬਹੁਤਾ ਹੀ ਪਾਗਲ ਹੋ ਜਾਂਦਾ, ਪਾਗਲ ਕੰਮ ਨਹੀਂ ਕਰਦਾ ਸਹੀ।
ਦਿਮਾਗ।
ਉਹਦੀ ਸ਼ਹਿ ਤੇ ਸਾਨੂੰ ਉਲਝਣਾਂ ਪਾ ਕੇ, ਅੜਚਣਾਂ ਪਾ ਕੇ ਵੀ ਇਹ ਹਟ ਜਾਣਗੇ ਆਪਣੇ ਰਸਤੇ ਤੋਂ। ਲੇਕਿਨ ਸਾਡਾ ਦ੍ਰਿੜ ਵਿਸ਼ਵਾਸ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਿਹਾ, "ਨਿਸ਼ਚੈ ਕਰ ਆਪਣੀ ਜੀਤ ਕਰੋ।" ਵੀ ਦ੍ਰਿੜ ਜੇ ਆਏ ਹਾਂ ਤੇ ਜਿੱਤ ਤੋਂ ਬਗੈਰ ਪਿਛਾਂਹ ਨਹੀਂ ਮੁੜਨਾ। ਮਰਾਂਗੇ, ਲੜਾਂਗੇ।
शुभ कर्मन से कबहूँ ना टरूं, ਹੈ ਨਾ ਜੀ?
ਨਿਸ਼ਚੈ ਕਰ
ਆਪਣੀ ਜੀਤ ਕਰੋ।
ਇਸ ਸਿਧਾਂਤ ਤੇ ਚੱਲ ਕੇ ਅਸੀਂ ਪੂਰੇ ਜਿਹੜਾ ਅੰਦੋਲਨ ਆ, ਬਿਲਕੁਲ।
ਦੇਖੋ ਬਾਬਾ ਜੀ, ਇਹ ਆਪਾਂ ਹੁਣ ਗੱਲਾਂ ਦਿਮਾਗ ਵਿੱਚ ਬਹੁਤ ਆਉਂਦੀਆਂ ਨੇ।
ਹਾਂ। ਹਾਂ ਜੀ।
ਦੇਖੋ ਜੀ, ਜਿਵੇਂ ਆਪਾਂ ਕਹਿੰਦੇ ਹਾਂ ਦੀਪ ਸਿੰਘ ਸੀਗਾ, ਇੱਕ ਜਿਵੇਂ ਆਪਾਂ ਕਹਿੰਦੇ ਹਾਂ ਦੀਪ ਜਗਦਾ ਏ, ਹਾਂ।
ਹਾਂ ਜੀ।
ਉਹ ਨਾਮ ਨੂੰ ਆਪਣੇ ਚਮਕਾ ਗਏ ਉਹ। ਹਾਂ। ਹੈਂ, ਦੀਪ ਤੋਂ ਦੀਪ ਚਮਕਾ ਗਏ ਸਾਰੀ ਦੁਨੀਆ ਲਈ। ਤੇ ਸ਼ੁਭ ਕਰਨਾ ਜਿਹੜਾ ਕਿ ਉਹਨਾਂ ਦਾ ਨਾਮ ਕਿੰਨਾ, ਜਿਵੇਂ ਕਿ ਆਪਾਂ ਕਹਿੰਦੇ ਹਾਂ ਸ਼ੁਭ, ਸ਼ੁਭ ਚੰਗਾ ਹੁੰਦਾ, ਹਰੇਕ ਕੰਮ ਦੇ ਵਿੱਚ ਸ਼ੁਭ ਜ਼ਰੂਰੀ ਮੂਹਰੇ ਆਉਂਦਾ। ਤੇ ਆਪਾਂ ਜਦੋਂ ਕਿਤੇ ਆਪਾਂ ਜਿਵੇਂ ਹੁਣ ਹਿੰਦੂ ਧਰਮ ਦੇ ਵਿੱਚ ਪੰਡਤ ਹੁੰਦੇ ਨੇ, ਹਾਂ। ਉਹ ਸ਼ੁਭ ਉਹਨਾਂ ਦਾ ਹੁੰਦਾ ਨਾ, ਨਿਸ਼ਾਨ ਹੁੰਦਾ ਏ। ਹਾਂ। ਪਹਿਲਾਂ ਉਹ ਸ਼ੁਭ ਦਾ ਉਹ ਨਿਸ਼ਾਨ ਲਾਉਂਦੇ ਨੇ, ਹਾਂ। ਫੇਰ ਉਹ ਸ਼ੁਰੂਆਤ ਕਰਦੇ ਨੇ ਹਵਨ ਦੀ, ਹਾਂ, ਹੈ ਨਾ? ਹਾਂ। ਸਭ ਤੋਂ ਪਹਿਲਾਂ ਸ਼ੁਭ ਉਹ ਚੀਜ਼ ਆ ਜੀ, ਉਹ ਸ਼ੁਭ ਸੀਗਾ, ਹੈ ਨਾ? ਜਿਹੜਾ ਅੱਜ ਸ਼ੁਭ ਦੇਖੋ ਆਪਣਾ ਸ਼ਹੀਦੀ ਵੀ ਦੇ ਗਿਆ ਆਪਣਾ ਕਿਸਾਨ ਅੰਦੋਲਨ ਦੇ ਵਿੱਚ, ਸ਼ੁਭ ਹੀ ਹੋ ਗਿਆ, ਸ਼ੁਭ ਕੰਮ ਕਰ ਗਿਆ ਉਹ ਸ਼ੁੱਭਕਰਨ ਸਿੰਘ।
ਲੱਖਾਂ ਦੀਪ ਜਗਾ ਲਓ ਸ਼ਮ੍ਹਾ ਉੱਪਰ, ਪਰ ਸ਼ਮ੍ਹਾ ਦੀ ਉਹ ਰੁਸ਼ਨਾਈ ਰਹਿੰਦੀ। ਫੁੱਲ ਟਾਹਣੀ ਤੇ ਲੱਗ ਕੇ ਸੁੱਕ ਜਾਂਦਾ, ਪਰ ਖੁਸ਼ਬੂ ਸਦਾ ਹੀ ਰਹਿੰਦੀ। ਉਹ ਜਿਹੜੀ ਆ ਨਾ ਖੁਸ਼ਬੂ ਫੁੱਲ ਦੀ, ਉਹ ਸਦਾ ਰਹਿੰਦੀ। ਜਿਨ੍ਹਾਂ ਜੱਗ ਦੇ ਸੀਨੇ ਵਿੱਚ ਛੇਕ ਕੀਤੇ, ਯਾਦ ਉਹਨਾਂ ਦੀ ਸਦਾ ਜੁਦਾਈ ਰਹਿੰਦੀ। ਵੇਖੋ, ਇਹ ਜਿਹੜਾ ਨਾ, ਇਹਦੀ ਯਾਦ ਕਿਉਂ? ਕੰਮ ਹੀ ਬਹੁਤ ਇੱਕ ਸ਼ਲਾਘਾਯੋਗ ਕੰਮ 'ਚ ਕੁੱਦ ਕੇ ਤੇ ਬਹੁਤ ਵੱਡੀ ਕੁਰਬਾਨੀ ਕਰਤੀ ਉਹਨੇ। ਤੇ ਯਾਦ ਉਹਨਾਂ ਦੀ ਸਦਾ ਨੁਮਾਈ ਰਹਿੰਦੀ। ਜਿਨ੍ਹਾਂ ਜੱਗ ਦੇ ਸੀਨੇ ਵਿੱਚ ਛੇਕ ਕੀਤੇ, ਯਾਦ ਉਹਨਾਂ ਦੀ ਸਦਾ ਨੁਮਾਈ ਰਹਿੰਦੀ। ਸੂਰਜ ਡੁੱਬਦਾ ਨਹੀਂ ਸੀ ਰਾਜ ਅੰਦਰ, ਮਹਾਰਾਣੀ ਤੋਂ ਜਾਏ ਇੰਗਲਿਸਤਾਨ ਸਦਕੇ। ਇਸ ਕਿਸਾਨ ਮਜ਼ਦੂਰ ਅੰਦੋਲਨ ਨੂੰ ਉਸਾਰਨ ਦਾ ਹਿੱਸਾ ਪਾਉਂਦਿਆਂ ਸ਼ੁੱਭਕਰਮਨ, ਜਿਹੜੀ ਤੇਰੀ ਕੁਰਬਾਨੀ ਆ, ਜਾਏ ਤੇਰੇ ਤੋਂ ਕੁੱਲ ਜਹਾਨ ਸਦਕੇ। ਤੇਰੇ ਤੋਂ ਕੁੱਲ ਦੁਨੀਆ ਸਦਕੇ ਜਾਏ, ਜਿਹੜਾ ਤੂੰ ਇਹ ਸ਼ੁਭ ਕੰਮ ਕਰ ਗਿਆ।
ਦੇਸਾਂ ਵਿਦੇਸਾਂ ਵਿੱਚ ਚਰਚੇ ਹੋ ਰਹੇ ਨੇ।
ਅੱਜ ਮੈਂ ਪਹਿਲੋਂ ਦੱਸਿਆ
ਇਸ ਗੱਲ ਦੇ, ਦੇਸਾਂ ਵਿਦੇਸਾਂ ਵਿੱਚ ਵੀ ਚਰਚੇ ਹੋ ਰਹੇ ਨੇ ਜੀ। ਅੰਗਰੇਜ਼ ਵੀ ਸੋਚਣ ਤੇ ਮਜਬੂਰ ਹੋ ਰਹੇ ਨੇ ਵੀ ਇਹ ਕੀ ਹੋ ਰਿਹਾ ਪੰਜਾਬ ਅੰਦਰ।
ਮੈਂ ਨਾ ਵੀ ਮੈਂ ਪਹਿਲੋਂ ਗੱਲ ਸ਼ੁਰੂ ਕੀਤੀ ਵੀ ਤੁਸੀਂ ਸਾਡਾ ਬੜਾ ਜ਼ਰੀਆ ਬਣੇ ਜੇ। ਹਰ ਸਰਕਾਰ, ਇਹ ਸਰਕਾਰ ਜਿਹੜੀ ਆ ਸਾਡੀ ਗੱਲ ਦਬਾਉਣ ਨੂੰ ਕੋਸ਼ਿਸ਼, ਲੇਕਿਨ ਮੈਂ ਤੁਹਾਡਾ ਧੰਨਵਾਦ ਕਰਦਾ। ਤੁਸਾਂ ਸਾਡੀ ਹਰ ਗੱਲ ਨੂੰ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚਾ ਦਿੱਤਾ। ਇਹ ਸਾਡਾ ਅੰਦੋਲਨ ਪੰਜਾਬ ਦਾ ਨਹੀਂ ਰਿਹਾ, ਸਾਰੀ ਦੁਨੀਆ 'ਚ ਇਹਦੀ ਆਵਾਜ਼ ਚੱਲ ਗਈ ਆ।
ਹਾਂਜੀ, ਹਾਂ।
ਤੇ ਸੱਚ ਦੀ ਆਵਾਜ਼ ਜਿਹੜੀ ਆ, ਇਹਦੀ ਗੂੰਜ ਵੱਖਰੀ ਹੁੰਦੀ। ਸੱਚ ਦੀ ਆਵਾਜ਼ ਦੀ ਗੂੰਜ ਵੱਖਰੀ ਹੁੰਦੀ ਆ। ਇਸ ਕਰਕੇ ਇਹ ਦੁਨੀਆ ਦੇ ਕੋਨੇ-ਕੋਨੇ ਤੇ ਜਿਹੜਾ ਚੱਲਿਆ, ਇਸ ਦੀ ਬਾਹਰ ਦੇ ਦੇਸ਼ਾਂ 'ਚ ਝੂਠ ਜਿਹੜਾ ਨਾ ਚੱਲਦਾ ਨਹੀਂ। ਮੈਂ ਪਹਿਲਾਂ ਵੀ ਦੱਸਿਆ ਵੀ ਝੂਠ ਨੂੰ ਛੁਪਾਉਣ ਲਈ ਕਈ ਪਰਦੇ ਕੀਤੇ, ਪਰ ਨਹੀਂ।
ਇਹ ਕਈ ਮੀਡੀਆ ਦੇ ਚੈਨਲ ਇਹੋ ਜਿਹੇ ਹੁੰਦੇ ਨੇ ਜਿਹੜੇ ਸੱਚਾਈ ਨੂੰ ਲੁਕਾਉਂਦੇ ਨੇ।
ਲੁਕਾਉਂਦੇ, ਲੁਕਾਉਂਦੇ।
ਤੇ ਜਿੱਥੇ ਕਿਤੇ ਦੇਖੋ, ਜਦੋਂ ਉਹ ਦਿਖਾਉਣ ਤੇ ਆਉਂਦੇ ਨਾ ਮੀਡੀਆ, ਜੰਗਾਂ ਵੀ ਲਾਈਵ ਦਿਖਾ ਦਿੰਦੇ ਨੇ। ਇਹ ਮੀਡੀਆ ਇਹੋ ਜਿਹੀ ਚੀਜ਼ ਆ ਜੀ। ਪਰ ਮੀਡੀਆ ਦਾ ਕੰਮ ਕੀ ਹੁੰਦਾ? ਜਿਹੜਾ ਚੰਗਾ ਚੈਨਲ ਆ ਨਾ, ਉਸਦਾ ਫਰਜ਼ ਬਣਦਾ ਏ ਵੀ ਸੱਚਾਈ ਨੂੰ ਅੱਗੇ ਲਿਆਈਏ।
ਸੱਚਾਈ ਨੂੰ ਅੱਗੇ ਲਿਆਓ।
ਹਾਂਜੀ, ਜੇ ਆਪਣਾ ਫਰਜ਼ ਨਿਭਾਈਏ।
ਫਰਜ਼ ਨਿਭਾਈਏ।
ਤੇ ਦੁਨੀਆ ਫਿਰ ਉਸ ਚੈਨਲ ਦਾ ਵੀ ਬਹੁਤ ਮਾਣ ਸਨਮਾਨ ਕਰਦੀ ਆ।
ਸਤਿਕਾਰ ਆਪੇ।
ਸਤਿਕਾਰ ਵੀ ਕਰਦੀ ਆ।
ਸਤਿਕਾਰ ਉਸ ਕੰਮ ਦਾ ਮਿਲਦਾ ਜੋ ਸ਼ੁਭ ਹੋਵੇ। ਜਿਹੜਾ ਚੰਗਾ ਕੰਮ ਹੈ, ਉਹਦੀ ਵਡਿਆਈ ਹੁੰਦੀ ਹੈ। ਮਾੜੇ ਕੰਮ ਦੀ ਉਹਦੀ ਬੁਰਿਆਈ।
ਮਾੜੇ ਕੰਮ ਦੀ ਬੁਰਾਈ ਤੇ ਚੰਗੇ ਕੰਮ ਦੀ ਅੱਛਾਈ ਹੁੰਦੀ ਆ।
ਅੱਛਾਈ ਹੁੰਦੀ ਆ।
ਹਾਂਜੀ।
ਤੇ ਅੱਬਾ ਇਹ ਆਪਣੇ ਮਾਸਟਰ ਜੀ ਨੇ ਜਸਵੀਰ ਸਿੰਘ ਜੀ ਭਕਨਾ ਜੀ।
ਭਕਨਾ।
ਤੇ ਭਕਨਾ ਦਾ ਵੀ ਇਤਿਹਾਸ ਦੱਸਿਆ ਇਹਨਾਂ ਨੇ ਤੇ ਬਹੁਤ ਵਧੀਆ ਲੱਗੇ ਇਹਨਾਂ ਨਾਲ ਗੱਲ ਕਰਕੇ। ਤੇ ਕਿਸਾਨੀ ਅੰਦੋਲਨ ਦੇ ਵਿੱਚ ਆਏ ਹੋਏ ਨੇ। ਕਿੰਨੇ ਕੁ ਦਿਨ ਹੋ ਚੁੱਕੇ ਨੇ ਇੱਥੇ ਆਏ ਨੂੰ?
ਮੈਂ ਇਹ ਅਸੀਂ 10 ਤਰੀਕ ਨੂੰ ਤੁਰੇ ਹਾਂ, ਮੈਂ ਪਹਿਲਾਂ ਦੱਸਿਆ, 10 ਤਰੀਕ ਨੂੰ ਪਿੰਡੋਂ ਤੁਰੇ ਹਾਂ।
ਹਾਂ।
ਵੱਖ-ਵੱਖ ਜਿਸ ਤਰ੍ਹਾਂ ਹੀ ਅੱਗੋਂ ਤੁਰੇ।
ਕਈ ਔੜਕਾਂ ਦਾ ਵੀ ਸਾਹਮਣਾ ਕਰਨਾ ਪਿਆ ਹੋਣਾ।
ਨਾ, ਰਾਹ 'ਚ ਸਾਨੂੰ ਕੋਈ ਤਕਲੀਫ ਨਾ ਹੀ ਕਿਸੇ ਨੂੰ ਦਿਖਾਇਆ। ਵੇਖੋ, ਸ਼ਾਂਤਮਈ
ਜਿਹੜੇ ਹੋਰ ਨੇ ਉਹਨਾਂ ਨੂੰ ਤਾਂ ਔੜਕਾਂ ਲੱਗੀਆਂ ਹੋਣਗੀਆਂ।
ਪਹਿਲੋਂ ਹੀ ਵੇਖੋ ਨਾ, ਜਦੋਂ ਬਾਰਡਰ ਤੋਂ ਤੁਰੇ ਹਾਂ, ਸਹਿਜੇ ਸਹਿਜੇ ਪਿੰਡਾਂ ਤੋਂ ਛੋਟਾ ਕਾਫਲਾ, ਵੱਡਾ ਕਾਫਲਾ, ਬਿਆਸ ਆ ਕੇ ਪਹਿਲਾ ਪੜਾਅ ਬਹੁਤ ਵੱਡਾ ਕਾਫਲਾ।
ਅੱਛਾ ਜੀ।
ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਜਿਹੜਾ ਉਦੋਂ ਤੋਂ ਵੀ ਵੱਡਾ ਹੋ ਗਿਆ। ਦੂਸਰੇ ਗੁਰਦਾਸਪੁਰ ਆ, ਇੱਧਰੋਂ ਸਾਰਿਆਂ ਜ਼ਿਲ੍ਹਿਆਂ ਤੋਂ ਰਲ ਕੇ ਬਹੁਤ ਵੱਡਾ। ਦੇਖਿਆ ਤੁਸੀਂ ਕਿੱਥੋਂ ਲੰਬੀ ਇਹ ਸ਼ੇਰ ਸ਼ਾਹ ਸੂਰੀ ਸੜਕ ਆ ਨਾ ਜਿਹੜੀ, ਇਹਦੀ ਚੌੜਾਈ ਬੜੀ ਆ, ਤਿੰਨ ਲੇਨਾਂ ਹੈ।
ਹਾਂਜੀ, ਹਾਂਜੀ।
ਤਿੰਨਾਂ ਲੇਨਾਂ ਚ
ਇਹ ਜਿਹੜੀ ਸੜਕ ਹੈ ਜੀ, ਇਹ ਸ਼ੇਰ ਸ਼ਾਹ ਸੂਰੀ ਨੇ ਬਣਾਈ ਸੀਗੀ ਤੇ ਇਸ ਦਾ ਜਿਹੜਾ ਸੜਕ ਦਾ ਨਾਮ ਆ, ਸੁਨਹਿਰੀ ਅੱਖਰਾਂ ਵਿੱਚ ਵੀ ਆਉਂਦਾ ਨਾ।
ਆਉਂਦਾ, ਆਉਂਦਾ ਤੇ।
ਜਿਵੇਂ ਆਪਾਂ ਕਿਤਾਬਾਂ ਵਿੱਚ ਪੜ੍ਹਦੇ ਹਾਂ, ਕਿਤਾਬਾਂ ਵਿੱਚ ਵੀ ਇਸ ਦਾ ਪ੍ਰਸ਼ਨ ਉੱਤਰ ਹੁੰਦੇ ਨੇ, ਹਨਾ ਜੀ?
ਉਸ ਸਮੇਂ ਦੀ ਲੋੜ ਸੀ ਨਾ।
ਇਹ ਸੜਕ ਦੇ, ਉਹ ਸੜਕ ਤੇ ਬੈਠੇ ਜੇ ਪ੍ਰੋਟੈਸਟ ਕਰ ਰਹੇ ਨੇ ਜੀ ਇਹ ਕਿਸਾਨ ਵੀਰ। ਪ੍ਰੋਟੈਸਟ ਦਾ ਮਤਲਬ ਹੁੰਦਾ ਧਰਨਾ।
ਧਰਨਾ।
ਹਾਂਜੀ।
ਸਾਡਾ ਹੱਕ ਹੈ ਜੀ, ਵੇਖੋ।
ਇਹ ਹੱਕਾਂ ਵਾਸਤੇ ਬੈਠੇ ਨੇ ਤੇ ਇਹਨਾਂ ਦਾ ਕੋਈ ਸ਼ੌਂਕ ਨਹੀਂ ਹੈਗਾ। ਹਾਂਜੀ, ਹੁਣ ਜੇ ਸੋਚਿਆ ਜਾਵੇ ਕਾਨੂੰਨ ਆ ਜਿਹੜਾ, ਕਾਨੂੰਨ ਹੁਣ ਸਰਕਾਰ ਵੀ ਤੋੜ ਰਹੀ ਹੈ ਇੱਥੇ, ਕਿਉਂਕਿ ਜਿਹੜਾ ਇਹ ਸੜਕ ਇਹਨਾਂ ਨੇ ਨਹੀਂ ਰੋਕੀ ਹੋਈ, ਉਹਨੇ ਤਾਂ ਸਰਕਾਰ ਨੇ ਬੈਰੀਕੇਡ ਲਗਾਏ ਹੋਏ ਨੇ ਇੱਥੇ।
ਉਹਨੇ ਰੋਕਿਆ।
ਸਰਕਾਰ ਨੇ ਰੋਕਣਾ। ਤੁਸੀਂ ਦੇਖੋ, ਮੰਗਾਂ ਦੇ ਲਈ ਇਹਨਾਂ ਨੇ ਦਿੱਲੀ ਜਾਣਾ ਸੀਗਾ, ਦਿੱਲੀ ਵੱਲ ਨੂੰ ਕੂਚ ਕਰਨਾ ਤਾਂ ਤੇ ਇੱਥੇ
ਸਾਡਾ ਜਮਹੂਰੀ ਹੱਕ ਆ, ਲੋਕਤੰਤਰ ਆ, ਡੈਮੋਕ੍ਰੇਸੀ ਆ।
ਤੇ ਇੱਥੇ ਨਾ ਬੈਰੀਕੇਡ ਲਾ ਕੇ ਰਸਤਾ ਰੋਕਿਆ ਗਿਆ ਏ ਤੇ ਇਹਨਾਂ ਨੂੰ ਮਜਬੂਰਨ ਇੱਥੇ ਸ਼ਾਂਤਮਈ ਤਰੀਕੇ ਨਾਲ ਆਪਣਾ ਪ੍ਰੋਟੈਸਟ ਕਰ ਰਹੇ ਨੇ ਤੇ ਬੈਠੇ ਨੇ। ਦੇਖਦੇ ਹਾਂ ਹੁਣ ਕੀ ਬਣਦਾ ਅੱਗੇ, ਜਿਹੜੇ ਕਿ ਬਣੂਗਾ ਸਭ ਕੁਝ ਆ, ਬਣਨ ਲਈ ਉਹ ਬੈਠੇ ਆ। ਪਰਮਾਤਮਾ ਜੇ ਦੇਖੋ ਆਪਾਂ ਮਨ ਦੇ ਨਾਲ, ਚੰਗੇ ਮਨ ਨਾਲ ਉਹਨੂੰ ਧਿਆਉਂਦੇ ਆ, ਮੰਨਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਆ, ਪਰਮਾਤਮਾ ਫਿਰ ਵਾਹਿਗੁਰੂ ਆ ਜਿਹੜਾ ਉਸ ਦੀ ਜ਼ਰੂਰ ਸੁਣਦਾ ਏ।
ਸੁਣਦਾ, ਸੁਣਦਾ।
ਤੇ ਧਰਮ ਕਈ ਨੇ, ਆਪਣੇ ਆਪਣੇ ਧਰਮ ਨੂੰ ਆਪਾਂ ਮੰਨਦੇ ਆ, ਹਨਾ?
ਬਸ ਜੀ, ਮੰਨਦੇ, ਮੰਨਦੇ।
ਹਾਂਜੀ ਹਾਂ। ਜੇਕਰ ਆਪਾਂ ਚੰਗੀ ਸ਼ਰਧਾ ਨਾਲ ਪਰਮਾਤਮਾ ਨੂੰ ਯਾਦ ਕਰਾਂਗੇ, ਵਾਹਿਗੁਰੂ ਨੂੰ ਯਾਦ ਕਰਾਂਗੇ, ਤਾਂ ਉਹ ਜਿਹੜੀ ਆਪਣੀ ਅਰਦਾਸ ਆ, ਪ੍ਰਾਰਥਨਾ ਏ, ਉਹ ਜ਼ਰੂਰ ਅਰਦਾਸ ਉਸਦੇ ਲੇਖੇ ਲੱਗੂਗੀ ਉਹਦੇ ਘਰ ਵਿੱਚ ਜਾ ਕੇ।
ਸਾਡੇ ਜਿਹੜਾ ਧਰਮ ਹੈ ਨਾ,
ਉਸੇ ਤਰ੍ਹਾਂ ਇਹਨਾਂ ਦਾ ਜਿਹੜਾ ਕਿਸਾਨਾਂ ਦਾ ਧਰਨਾ ਏ, ਇਹ ਪਰਮਾਤਮਾ ਜ਼ਰੂਰ ਇਹਨਾਂ ਪਰ ਆਪਣਾ ਹੱਥ ਰੱਖਿਆ ਹੋਇਆ ਏ। ਜਿਹੜੇ ਉਹ ਸਿੰਘ ਨੇ ਇੱਥੇ, ਕਿਸਾਨ ਨੇ ਜਿਹੜੇ ਗੁਰੂ ਦੇ ਨੇ ਇਹ, ਉਹ ਕੌਮ ਆ ਜਿਹੜੀ ਇੱਕ ਨਹੀਂ ਗੀ, 1.25 ਲੱਖ ਆ ਇਹ।
ਹਾਂ, 1.25 ਲੱਖ।
ਇੱਕੇ 1.25 ਲੱਖ ਦੇ ਬਰਾਬਰ ਸਿੰਘ ਆਏ ਹੋਏ ਨੇ, ਉਹ ਕਿਸਾਨ ਨੇ ਇਹ, ਉਹਨਾਂ ਦੇ।
ਸਾਡੇ ਜਿਹੜਾ ਨਾ, ਹਾਂਜੀ, ਧਰਮ 'ਚ ਬੜਾ ਫਰਕ ਆ।
ਦੂਸਰੇ ਧਰਮ ਜਿਹੜੇ ਆ, ਉਹ ਆਪਣੇ ਬਾਰੇ ਸੋਚਦੇ ਆ, ਕੇਵਲ ਤੇ ਕੇਵਲ ਆਪਣੀ ਗੱਲ ਕਰਨੀ। ਲੇਕਿਨ
ਅੱਛਾ, ਇੱਕ ਮਾਸਟਰ ਜੀ, ਆਪਾਂ 2 ਮਿੰਟ, ਆਪਾਂ ਵੀ ਗੱਲ ਰੋਕ ਰਹੇ ਹਾਂ।
ਇੱਕ ਮਿੰਟ, ਇੱਕ ਸਾਰਾ ਨਾ ਦੇ ਭਲੇ ਲਈ ਕਰਦਾ।
ਮਾੜੀ ਜਿਹੀ ਗੱਲ ਰੋਕ ਕੇ ਆਪਾਂ ਗੱਲ ਰੋਕ ਰਹੇ ਹਾਂ ਥੋੜ੍ਹੀ ਜਿਹੀ। ਇਹ ਜਿਹੜੀ ਧਰਤੀ ਆ ਆਪਣੀ, ਪੰਜਾਬ ਦੀ ਧਰਤੀ ਆ, ਗੁਰੂਆਂ ਪੀਰਾਂ ਦੀ, ਪੀਰ ਪੈਗੰਬਰਾਂ ਦੀ, ਰਿਸ਼ੀਆਂ ਮੁਨੀਆਂ ਦੀ, ਤੇ ਇਸ ਧਰਤੀ ਪਰ ਵੱਡੇ ਵੱਡੇ ਇਤਿਹਾਸ ਰਚੇ ਗਏ ਨੇ, ਹੈ ਨਾ? ਤੇ ਸੂਰਮਿਆਂ ਦੀ ਧਰਤੀ ਆ ਇਹ। ਜਿਵੇਂ ਅਸੀਂ ਕਹਿ ਦਈਏ, ਇਸ ਜਗ੍ਹਾ ਤੇ ਰਾਮਚੰਦਰ ਉਹਨਾਂ ਨੇ ਵੀ, ਤੇ ਮਹਾਭਾਰਤ ਦੇ ਵਿੱਚ ਜਿਵੇਂ ਕਿ ਆਪਣਾ ਕੌਰਵ ਪੰਡ ਨੇ, ਉਹਨਾਂ ਨੇ ਵੀ ਇੱਥੇ ਬਨਵਾਸ ਕੱਟਿਆ ਸੀਗਾ ਕਿਸੇ ਸਮੇਂ ਦੇ ਵਿੱਚ।
ਹਾਂ, ਹਾਂ।
ਉਹ ਧਰਤੀ ਆ ਪੰਜਾਬ ਦੀ, ਇਹ ਗੁਰੂਆਂ ਪੀਰਾਂ ਦੀ ਧਰਤੀ ਆ।
ਹਾਂ, ਹਾਂ।
ਤੇ ਜਿਹੜੀ ਇਹ ਧਰਤੀ ਆ, ਫਿਰ ਹੁਣ ਆਪਣੇ ਗੁਰੂਆਂ ਪੀਰਾਂ ਦੀ ਧਰਤੀ ਹੋਣ ਦੇ ਨਾਲ ਇਸ ਦੇ ਉੱਪਰ ਇਹਨਾਂ ਦਾ ਹੱਥ ਬਹੁਤ ਵੱਡਾ ਗੁਰੂਆਂ ਦਾ ਸਾਡੇ ਉੱਪਰ, ਮਹਾਰਾਜ ਦੇ ਉੱਪਰ। ਤੇ ਇਸ ਬਾਰੇ ਵੀ ਥੋੜ੍ਹਾ ਜਿਹਾ ਮਾਸਟਰ ਜੀ ਦੱਸ ਦਿਓ ਜੀ, ਆਪਣੀ ਜਿਹੜੀ ਧਰਤੀ ਆ ਬਹੁਤ ਵੱਡੀ ਧਰਤੀ ਆ, ਸੁੱਚਮ ਸੁੱਚੀ ਆ, ਕਹਿਣ ਦਾ ਮਤਲਬ ਆ।
ਵੇਖੋ
ਗੁਰੂਆਂ ਪੀਰਾਂ ਦੀ ਧਰਤੀ ਆ ਤੇ ਇਸ ਦੇ ਉੱਪਰ ਬਹੁਤ ਵੱਡਾ ਇਹਨਾਂ ਦਾ ਹੱਥ ਆ ਮਾਲਕ ਦਾ।
ਬਾਬਰ ਬਾਦਸ਼ਾਹ ਸੀ।
ਹਾਂਜੀ, ਹਾਂਜੀ।
ਉਹਨੇ ਬਹੁਤ ਜ਼ਿਆਦਾ ਲੁੱਟ ਖਸੁੱਟ ਤੇ ਜ਼ੁਲਮ ਕੀਤਾ ਹੈ।
ਜ਼ੁਲਮ ਕੀਤੇ।
ਤੇ ਉਸ ਅਕਾਲ ਪੁਰਖ ਨੇ, ਵਾਹਿਗੁਰੂ ਨੇ, ਜਿਹੜਾ ਅਕਾਲ ਪੁਰਖ ਹੈ ਨਾ, ਬਾਬੇ ਨਾਨਕ ਨੂੰ ਭੇਜਿਆ ਵੀ ਜਾ, ਜਾ ਕੇ ਦੁਨੀਆ ਤੇ ਬਹੁਤ ਜ਼ਿਆਦਾ ਘੋਰ ਅੰਧਾਰ ਹੋ ਰਿਹਾ ਤੇ ਵੇਖੋ ਜਾ ਕੇ। ਉਹ ਫਿਰ ਉਹਨਾਂ ਜਦੋਂ ਬਾਬੇ ਨਾਨਕ ਦਾ ਜਨਮ ਹੋਇਆ ਨਾ, ਉਹਨੇ ਬਾਬਰ ਨੂੰ, ਸੱਚ ਨੂੰ ਕੋਈ ਜੁਰਤ ਨਾਲ ਕਹਿੰਦਾ ਨਹੀਂ ਆ। ਸੱਚ ਦੇ ਅਗਾੜੀ ਸੱਚੀ ਗੱਲ ਕਹਿਣੀ ਇੱਕ ਜੁਰਤ ਦੀ ਗੱਲ ਆ। ਬਾਬੇ ਨਾਨਕ ਨੇ ਬਾਬਰ ਨੂੰ ਪਤਾ ਕੀ ਆਖਿਆ? ਏਤੀ ਮਾਰ ਪਈ ਕਿਰਲਾਣੇ, ਤੈਂ ਕੀ ਦਰਦ ਨਾ ਆਇਆ? ਉਹ ਤੂੰ ਬਾਦਸ਼ਾਹ ਆ।
ਹਾਂਜੀ, ਹਾਂ।
ਇੰਨੇ ਜ਼ੁਲਮ, ਇੰਨੇ ਤੂੰ ਅਤਿਆਚਾਰ ਕੀਤੇ, ਤੈਨੂੰ ਰਤਾ ਤਰਸ ਨਹੀਂ ਆਇਆ? ਏਤੀ ਮਾਰ ਪਈ ਕਿਰਲਾਣੇ, ਤੈਂ ਕੀ ਦਰਦ ਨਾ ਆਇਆ? ਉਹ ਵੇਖੋ, ਉਹਨੇ ਆਖਿਆ ਨਾ। ਇਸੇ ਤਰ੍ਹਾਂ ਹੀ, ਹਾਂਜੀ, ਆਹ ਜਿਹੜੀਆਂ ਰਾਜ ਸਰਕਾਰਾਂ, ਸਾਨੂੰ 75 ਸਾਲ ਹੋ ਗਏ ਆਜ਼ਾਦੀ ਲਈ ਨੂੰ।
ਆਹ ਰਾਜਨੀਤੀਆਂ ਚੱਲ ਕਰ ਰਹੀਆਂ ਨੇ ਆਪਣੇ ਤੁਹਾਡੇ ਪਰ, ਹੈ ਨਾ ਜੀ?
ਸਾਨੂੰ ਆਜ਼ਾਦੀ ਪਤਾ ਕਿਹਨੇ ਲਈ? ਸਾਡੇ ਆਜ਼ਾਦੀ ਘੁਲਾਟੀਆਂ ਸੂਰਬੀਰ ਯੋਧਿਆਂ ਨੇ। 75 ਸਾਲ ਬੀਤ ਗਏ, ਪਰ ਅਜੇ ਤੱਕ ਸਾਨੂੰ ਆਜ਼ਾਦੀ ਦਾ ਨਿੱਘ ਨਹੀਂ ਮਿਲਿਆ। ਕਿਉਂ? ਇਹ ਅੰਨ੍ਹੀਆਂ, ਬੋਲੀਆਂ, ਗੂੰਗੀਆਂ ਸਰਕਾਰਾਂ, ਇਹਨਾਂ ਦਾ ਦੇਸ਼ ਦੇ ਹਿੱਤਾਂ ਵਿੱਚ ਕੋਈ ਧਿਆਨ ਨਹੀਂ। ਕੇਵਲ ਤੇ ਕੇਵਲ ਆਪਣੇ ਹਿੱਤਾਂ ਦਾ ਧਿਆਨ ਰੱਖਣਾ, ਪਰਜਾ ਨੂੰ ਕੋਈ ਨਹੀਂ, ਲੈਣਾ ਦੇਣਾ ਹੀ ਨਹੀਂ ਕੋਈ ਹੈ। ਸਾਡਾ ਸਭ ਤੋਂ ਪਹਿਲਾਂ ਪੰਜਾਬ ਜਦੋਂ ਸੂਬਾ ਬਣਿਆ, ਆਜ਼ਾਦੀ ਮਿਲੀ ਤੇ ਪਹਿਲਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਸੀ। ਹਾਂਜੀ। ਇੱਕ ਪ੍ਰਤਾਪ ਸਿੰਘ ਕੈਰੋਂ, ਮਾਝੇ ਦਾ ਜਰਨੈਲ, ਮੁੱਖ ਮੰਤਰੀ ਬਣਿਆ। ਉਹਨੇ ਆਖਿਆ, "ਪੰਡਤ ਜੀ, ਮੈਂ ਰੋਜ਼ ਦਿੱਲੀ ਨਹੀਂ ਆਉਣਾ। ਮੇਰੇ ਪੰਜਾਬ 'ਚ ਬੜੇ ਕੰਮ ਹੋਣ ਵਾਲੇ ਆ।" ਜੁਰਤ ਸੀ, ਜੱਟ ਸੀ, ਮਾਝੇ ਦਾ ਸੀ ਫਿਰ।
ਉਹਨੇ ਆਖਿਆ ਜਿੰਨੀਆਂ ਮੈਂ ਹਾਂ, ਮਝੈਲ ਸੀ।
ਮਝੈਲ ਸੀਗਾ। ਹਾਂ, ਮਝੈਲ ਕਹਿੰਦੇ ਤੋਪ ਹੁੰਦੀ ਏ ਇੱਕ।
ਤੋਪ ਹੁੰਦੀ। ਉਹਨੇ ਆਖਿਆ, "ਪੰਡਤਾ, ਮੈਂ ਰੋਜ਼ ਨਹੀਂ ਆਉਣਾ। ਫਾਈਲਾਂ ਮੈਂ ਬਣਾ ਕੇ ਭੇਜਦਾ, ਤੋਰੀਂ ਜ਼ਿਆਦਾ ਉਹਦਾ। ਮੇਰੇ ਪੰਜਾਬ 'ਚ ਬੜੇ ਕੰਮ।" ਉਸ ਤੋਂ ਬਾਅਦ ਉਸ ਤੋਂ ਬਾਅਦ ਅੱਜ ਤੱਕ ਸਾਨੂੰ ਕੋਈ ਇਹੋ ਜਿਹਾ ਮੁੱਖ ਮੰਤਰੀ ਮਿਲਿਆ ਹੀ ਨਹੀਂ ਜਿਹੜਾ ਜੁਰਤ ਨਾਲ ਜਾ ਕੇ ਸੈਂਟਰ ਸਰਕਾਰ ਕੋਲ ਗੱਲ ਕਰ ਲੇ।
ਕੰਮ ਕਰਦਾ ਸੀਗਾ ਇੱਕ ਲੇਖੇ ਦਾ।
ਇਹ ਸਾਡੀ ਬਦਕਿਸਮਤੀ ਆ।
ਮਝੈਲ ਦੀ ਤਰ੍ਹਾਂ ਕਹਿੰਦੇ ਕੰਮ ਕਰਦਾ ਸੀਗਾ, ਜਿਹੜਾ ਕੰਮ ਕਰਦਾ ਸੀ, ਕਹਿਣ ਦਾ ਮਤਲਬ ਵਧੀਆ ਕਰਦਾ ਤਾ ਜੀ ਉਹ।
ਵਧੀਆ, ਜੁਰਤ ਸੀ, ਉਹਨੂੰ ਪਤਾ ਸੀ। ਉਹ ਬਾਹਰ ਹਾਂ, ਮਾਝੇ ਦਾ ਜਰਨੈਲ ਤੇ ਬਾਹਰੋਂ ਨਾ ਬ੍ਰਿਟਿਸ਼ ਪੜ੍ਹ ਕੇ ਆਇਆ ਸੀ।
ਮਾਝੇ ਦਾ ਜਰਨੈਲ। ਅੱਛਾ ਜੀ।
ਉਹ ਜਿਹੜੀ ਖੇਤੀਬਾੜੀ ਬਾਰੇ ਜਾਂ ਇੰਡਸਟਰੀ ਬਾਰੇ ਸਾਰੀ ਉਹਨੇ ਪੜ੍ਹਾਈ ਕੀਤੀ।
ਜਿਹੜਾ ਬ੍ਰਿਟਿਸ਼ ਇੱਕ ਕੰਟਰੀ ਹੈ ਇਹ, ਹੈ ਨਾ ਜੀ?
ਹਾਂਜੀ, ਹਾਂਜੀ।
ਅੱਛਾ, ਉਸ ਜਗ੍ਹਾ ਤੇ ਪੜ੍ਹ ਕੇ ਆਇਆ ਸੀਗਾ ਜੀ ਉਹ।
ਵੇਖੋ, ਗੱਲ ਨਹੀਂ ਕੁਛ ਨਹੀਂ ਆ। ਉਹ ਸਾਡੇ ਨਾਲੋਂ ਐਡਵਾਂਸ ਸੀ। ਉੱਥੇ ਪੜ੍ਹਾਈ ਦਾ ਜਿਸ ਤਰ੍ਹਾਂ ਮੇਰਾ ਸਕੂਲ ਆ, ਉਹ ਪਹਿਲੋਂ ਹਾਈ ਸਕੂਲ ਆ, ਹਾਂਜੀ। ਫਿਰ ਸੀਨੀਅਰ ਸੈਕੰਡਰੀ ਆ। ਪਰ ਉੱਥੇ ਸਾਇੰਸ ਗਰੁੱਪ ਨਹੀਂ ਆ, ਆਪਣਾ ਕੈਮਿਸਟਰੀ, ਫਿਜ਼ਿਕਸ, ਇਹ ਸਾਰੀਆਂ ਚੀਜ਼ਾਂ ਸਹੂਲਤਾਂ ਨਹੀਂ ਆ।
ਅੱਛਾ ਮਾਸਟਰ ਜੀ, ਤੁਸੀਂ ਤੇ ਆਪਣੇ ਕਿਹੜੀ ਜਗ੍ਹਾ ਜੌਬ ਕੀਤੀ ਹੈ ਜੀ?
ਮੈਂ ਆਪਣੇ ਪਿੰਡ ਹੀ।
ਅੱਛਾ ਜੀ।
ਬਾਬਾ ਸੋਹਣ ਸਿੰਘ ਸੀਨੀਅਰ ਸੈਕੰਡਰੀ ਸਕੂਲ ਵਿੱਚ।
ਅੱਛਾ ਜੀ।
ਸਰਕਾਰੀ ਸੀਨੀਅਰ ਸੈਕੰਡਰੀ, ਅੱਛਾ ਜੀ। 25 ਸਾਲ ਤੋਂ ਵੱਧ ਸਮਾਂ ਉੱਥੇ ਇੱਕੇ ਥਾਂ ਨੌਕਰੀ ਕੀਤੀ।
ਅੱਛਾ ਜੀ, ਇੱਕੇ ਜਗ੍ਹਾ ਜੀ।
ਥਾਂ ਹੀ।
ਅੱਛਾ ਜੀ, ਬਹੁਤ ਵਧੀਆ, ਬਹੁਤ ਚੰਗੀ ਗੱਲ ਹੈ ਜੀ ਇਹ। ਕਿੰਨੇ ਸੰਨ ਤੋਂ ਤੁਸੀਂ ਆਪਣੇ ਇਹਦੇ ਵਿੱਚ ਜੁਆਇਨਿੰਗ ਕੀਤੀ ਸੀਗੀ?
ਅਸੀਂ
ਮਾਸਟਰ ਦੇ ਅਹੁਦੇ ਤੇ, ਟੀਚਰ ਦੇ ਅਹੁਦੇ।
1974 ਚ ਆਏ ਹਾਂ।
1974 ਦੇ ਵਿੱਚ।
ਹਾਂ।
ਡੇਟ ਆਫ ਬਰਥ ਜੀ ਆਪਣੀ ਤੁਹਾਡੀ?
ਮੇਰਾ ਹੈਗਾ ਜੀ 25/3/1948।
1948। ਤੇ ਅੱਜ ਕਿੰਨੀ ਉਮਰ ਹੋ ਚੁੱਕੀ ਹੈ?
ਉਹ 72, 73 ਹੋ ਗਏ ਆ।
ਅੱਛਾ ਜੀ, ਬਹੁਤ ਵਧੀਆ ਉਮਰ ਭੋਗ ਰਹੇ ਨੇ। ਦੇਖੋ ਜੀ, ਹੈ ਨਾ, ਜਿਹੜੀ ਅੱਜ ਉਮਰ ਭੋਗ ਰਹੇ ਹੋ ਤੁਸੀਂ, ਵਧੀਆ ਖੁਰਾਕਾਂ ਖਾਧੀਆਂ ਹੋਣਗੀਆਂ ਕਿਸੇ ਸਮੇਂ ਦੇ ਵਿੱਚ, ਵਧੀਆ ਸੋਚ ਰੱਖ ਰਹੇ ਹੋ, ਹੈ ਨਾ ਜੀ?
ਆਹ ਜਿਹੜਾ ਅੰਦੋਲਨ ਆਹ ਜਿਹੜਾ ਅੰਦੋਲਨ ਹੈ ਜੀ, ਮੇਰੇ ਸਕੂਲ 'ਚ 15-20 ਪਿੰਡਾਂ ਦੇ ਲਾਗੇ ਲਾਗੇ ਦੇ ਬੱਚੇ ਪੜ੍ਹਦੇ। ਸੀਨੀਅਰ ਸੈਕੰਡਰੀ ਵੱਡਾ ਸਕੂਲ ਸੀ। ਇੱਥੇ ਲਗਭਗ 35-40 ਮੁੰਡੇ ਮੇਰੇ ਸ਼ਾਗਿਰਦ ਆਏ ਆ। ਅੱਛਾ ਜੀ। ਐਸ ਅੰਦੋਲਨ 'ਚ।
ਹਾਂ, ਹਾਂ, ਹਾਂ।
ਹੁਣੇ ਇੱਥੇ ਆ ਜਿਹੜਾ ਬੱਚਾ ਬੈਠਾ, ਉਹ ਵੀ ਮੇਰੇ ਕੋਲ ਪੜ੍ਹਦਾ ਰਿਹਾ।
ਅੱਛਾ ਜੀ, ਪਰ ਜਿਹੜੇ ਤੁਹਾਡੇ ਕੋਲ ਇੱਕ ਮਾਸਟਰ ਜੀ ਹੋਰ ਅੱਛਾ, ਇਹ ਵੀਰ ਵੀ ਪੜ੍ਹੇ ਨੇ।
ਆਹ ਵੇਖੋ। ਇੱਧਰ ਵੇਖੋ, ਆਹ ਵੀ ਮੇਰੇ ਕੋਲ ਪੜ੍ਹਦਾ ਰਿਹਾ ਜੀ।
ਆਹ ਮਾੜਾ ਜਿਹਾ ਅੱਗੇ ਦਿਖਾ ਦਿਓ ਜੀ, ਅੱਗੇ ਨੂੰ ਹੋ ਜਾ ਥੋੜ੍ਹਾ ਜਿਹਾ।
ਪੁੱਛ ਲਓ।
ਅੱਛਾ, ਇਹ ਤੁਹਾਡੇ ਕੋਲ ਪੜ੍ਹੇ ਨੇ।
ਹਾਂਜੀ, ਇਹਨਾਂ ਦੇ ਕੋਲ ਪੜ੍ਹਿਆ ਜੀ। ਇਹ ਬਹੁਤ ਹੋਣਹਾਰ ਆ ਸਾਡੇ ਅਧਿਆਪਕ।
ਤੇ ਪਰ ਅੱਜ ਕੱਲ੍ਹ ਕੀ ਕੰਮ ਕਰਦੇ ਹੋ?
ਹਾਂਜੀ।
ਕੀ ਕੰਮ ਕਰਦੇ ਹੋ ਅੱਜ ਕੱਲ੍ਹ?
ਖੇਤੀਬਾੜੀ।
ਅੱਛਾ, ਵਧੀਆ ਕਰਦੇ ਹੋ, ਵਧੀਆ ਤਰੀਕੇ ਨਾਲ?
ਖੇਤੀਬਾੜੀ ਤੇ ਬਾਕੀ ਆ ਕਿਸਾਨੀ ਅੰਦੋਲਨ ਦੇ ਵਿੱਚ।
ਪਰ ਮਾਸਟਰ ਜੀ, ਇਹ ਝੰਡੇ ਹੋਏ ਹੋ।
ਝੰਡੇ ਪੂਰੇ ਜੀ, ਐਡਾ ਰੋਲ ਹੁੰਦਾ ਸੀ 3-4 ਫੁੱਟ ਦਾ, ਅੱਜ ਵੀ ਅੱਖਾਂ ਅੱਗੇ ਦੀਂਹਦਾ।
ਉਹ ਪੜ੍ਹਾਈਆਂ ਕਹਿੰਦੇ ਬਹੁਤ ਵਧੀਆ ਹੁੰਦੀਆਂ ਸੀਗੀਆਂ ਪਹਿਲੇ ਸਮੇਂ ਵਾਲੀਆਂ ਨਾ। ਜਿਹੜੇ ਹੁਣ ਸਮੇਂ 'ਚ ਪੜ੍ਹ ਗਏ, ਉਹ ਗਏ ਸਮਝ ਲਓ ਝੰਡੇ ਗਏ, ਝੰਡੇ ਗਏ ਤਾਂ ਵਧੀਆ ਬਣ ਗਏ ਤੇ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ ਅੱਜ ਉਹ ਵਧੀਆ। ਕਈ ਤਾਂ ਅਹੁਦਿਆਂ ਵਿੱਚ ਵੀ ਲੱਗ ਗਏ ਹੋਣੇ ਆ ਨਾ।
ਉਦੋਂ ਸਾਡੇ ਜਿੰਨੇ ਸ਼ਾਗਿਰਦ ਸੀ ਨਾ, ਅੱਜ ਤੱਕ ਕੋਈ ਬੇਰੁਜ਼ਗਾਰ ਨਹੀਂ ਵੇਖਿਆ।
ਅੱਛਾ ਜੀ।
ਬਹੁਤੇ ਫੌਜ
ਜਿਹੜੇ ਮਾਸਟਰ ਜੀ ਕੋਲ ਪੜ੍ਹੇ ਨੇ, ਉਹਨਾਂ ਦੀ ਗੱਲ ਕਰਦੇ ਹੁਣ ਆਪਾਂ।
ਸਾਡਾ ਜਿਹੜਾ ਨਾ ਪੜ੍ਹਾਈ ਦਾ ਸਟੈਂਡਰਡ ਬੜਾ ਸੋਹਣਾ ਸੀ, ਟੀਮ ਵਰਕ ਸੀ। ਅੰਮ੍ਰਿਤਸਰ ਜ਼ਿਲ੍ਹੇ 'ਚ ਅਸੀਂ ਰਾਜ ਕੀਤਾ ਹਰ ਕੰਮ 'ਚ ਹੀ। ਸਾਇੰਸ ਪਰ ਹੋਵੇ, ਕੋਈ ਖੇਡਾਂ ਦਾ ਮੁਕਾਬਲਾ ਹੋਵੇ, ਸੱਭਿਆਚਾਰ, ਹਰ ਕੰਮ 'ਚ ਹੀ ਉੱਪਰ ਰਹੇ ਆਂ।
ਹਾਂਜੀ।
ਵੱਧ ਤੋਂ ਵੱਧ ਪੋਜੀਸ਼ਨਾਂ ਹੁੰਦੀਆਂ ਸਾਡੀਆਂ।
ਅਤੇ ਹੁਣ ਫਿਰ ਆਪਾਂ ਗੱਲ ਹੁਣ ਅੱਗੇ ਨਾ ਵਧਾਉਂਦੇ ਹੋਏ ਆਪਾਂ ਨੇੜੇ ਲਈਏ ਗੱਲ ਨੂੰ, ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੋਰ?
ਇਹ ਆਪਣਾ ਜਿਹੜਾ ਮੁੱਦਾ ਸੀਗਾ ਸ਼ੁੱਭਕਰਨ ਤੇ ਰੱਖਿਆ ਹੋਇਆ ਸੀਗਾ, ਮਾਸਟਰ ਜੀ ਨੇ ਇਹ ਗੱਲ ਸ਼ੁੱਭਕਰਨ ਤੇ ਕੀਤੀ ਸੀਗੀ ਵੀ ਅੱਗੇ ਤੋਂ ਇਹੋ ਜਿਹਾ ਕੰਮ ਨਾ ਸਰਕਾਰ ਕਰੇ। ਇੱਕ ਤਾਂ ਚਲਿਆ ਗਿਆ ਸਾਡਾ, ਤੇ ਕਿੱਡੀ ਵੱਡੀ ਕੀਮਤ ਦਾ ਮੁਕਤਾ ਜਾਂ ਉਹਨਾਂ ਨੂੰ ਭੁਗਤਣਾ ਪਿਆ, ਹਨਾ? ਤੇ ਇੱਕ ਤਿੰਨ ਭੈਣਾਂ ਦਾ ਭਰਾ ਸੀਗਾ ਇਕੱਲਾ। ਇੱਕ ਤਾਂ ਉਹ ਨਹੀਂ ਮੁੜ ਕੇ ਆਉਣਾ ਗਾ, ਉਸ ਦੇ ਅੱਗੇ ਰਕਮ ਕੀ ਚੀਜ਼ ਹੁੰਦੀ ਆ?
ਕੁਛ ਵੀ ਨਹੀਂ ਜੀ।
ਹਨਾ ਜੀ?
ਪੈਸਿਆਂ ਨਾਲ ਕਿਤੇ
ਜਿਹੜਾ ਵਰਤਣ ਵਾਲਾ ਨਹੀਂ ਘਰ ਵਿੱਚ ਰਿਹਾ ਹੈਗਾ।
ਇਹ ਜਨਮ ਅਮੋਲਕ ਹੀਰਾ ਵਾਰ-ਵਾਰ ਨਹੀਂ ਲੱਭਣਾ।
ਹਾਂ, ਹੀਰਾ ਨਹੀਂ ਮੁੜ ਕੇ ਆਉਂਦਾ।
ਕੁਦਰਤ ਨੇ ਆਖਣਾ।
ਉਹ ਭੈਣਾਂ ਦੇ ਲਈ ਉਹਨਾਂ ਦਾ ਭਰਾ ਹੀਰਾ ਹੀ ਸੀਗਾ ਜੀ ਉਹ। ਹੀਰੇ ਤੋਂ ਕਮ ਨਹੀਂ। ਜਿਹਦੀ ਮਾਂ ਦਾ ਪੁੱਤ ਚਲਿਆ ਗਿਆ, ਉਸ ਨੂੰ ਪੁੱਛੋ, ਉਸ ਦੇ ਬਾਪ ਨੂੰ ਪੁੱਛੋ, ਹੈਂ, ਜਾਂ ਭੈਣਾਂ ਨੂੰ ਪੁੱਛੋ ਜੀ, ਕੀ ਦੁੱਖ ਲੱਗਿਆ ਉਹਨਾਂ ਨੂੰ।
ਬਹੁਤ ਵੱਡਾ ਜੀ।
ਜਿਹੜੇ ਕਰੀਬੀ ਨੇ ਉਹਨਾਂ ਨੂੰ ਪੁੱਛੋ। ਬਾਕੀ ਸਭ ਨੂੰ ਹਾਂਜੀ, 2 ਮਿੰਟ ਜੀ, ਆਪਾਂ ਗੱਲ ਕਰੀਏ, ਉਹ ਉਹਨਾਂ ਦਾ ਨਹੀਂ ਸੀਗਾ, ਸਭ ਦਾ ਹੀ ਸੀਗਾ।
ਇੱਕ ਮਿੰਟ, ਮੇਰੇ ਯਾਦ ਆ ਗਿਆ। ਹਾਂ, ਸਭ ਦਾ।
ਤੇ ਉਹ ਜਿਹੜੀ ਮਾਂ ਏ, ਅਸੀਂ ਵੀ ਉਹਨਾਂ ਦੇ ਪੁੱਤ ਆਂ। ਠੀਕ ਹੈ ਜੀ, ਭੈਣ ਭਾਈ ਆ ਸਾਰੇ, ਇਹ ਨਾ ਸੋਚਣ ਉਹਨਾਂ ਕੋਲ ਵੀਡੀਓ ਜਾਂਦੀ ਹੈ ਨਾ। ਮੈਂ ਵੀ ਕਹਿਣਾ ਚਾਹੇ ਮੈਂ ਪੱਤਰਕਾਰ ਵੀ ਹਾਂ, ਕੁਝ ਵੀ ਹਾਂ, ਠੀਕ ਹੈ ਜੀ। ਤੇ ਮੈਂ ਵੀ ਉਸ ਦਾ ਸਭ ਤੋਂ ਪਹਿਲਾਂ ਪੁੱਤ ਹਾਂ ਜੀ, ਉਸ ਮਾਂ ਦਾ। ਠੀਕ ਹੈ ਜੀ।
ਉਹਨੂੰ ਮਹਿਸੂਸ ਨਹੀਂ ਹੋਣ
ਹਾਂ, ਇਹ ਨਾ ਸੋਚੇ ਵੀ ਮੇਰਾ ਇੱਕ ਪੁੱਤ ਨਹੀਂ ਗਾ, ਅੱਜ ਉਸ ਦੇ ਅਸੀਂ ਲੱਖਾਂ ਪੁੱਤ ਆਂ ਜੀ। ਨਹੀਂ ਵੀਰ?
ਲੱਖਾਂ।
ਠੀਕ ਹੈ ਜੀ।
ਅੰਦੋਲਨਕਾਰੀਆਂ ਨੇ ਅੱਜ ਉੱਥੇ ਅਰਦਾਸ ਦੇ ਮਗਰੋਂ ਜੈਕਾਰਿਆਂ ਦੀ ਸ਼ਕਲ 'ਚ ਵਾਅਦਾ ਕੀਤਾ, ਸ਼ੁੱਭਕਰਮਨ, ਤੇਰੇ ਅਧੂਰੇ ਕੰਮ ਪੂਰੇ ਕਰਾਂਗੇ, ਤੇਰੀ ਸੋਚ ਤੇ ਪਹਿਰਾ ਦੇਵਾਂਗੇ ਸਾਰੀ। ਤੇ ਵੇਖੋ ਕਿੱਡੀ ਵੱਡੀ ਗੱਲ ਹੈ।
ਹਾਂਜੀ, ਹਾਂਜੀ।
ਇਹ ਕਿੱਡੀ ਵੱਡੀ ਗੱਲ ਹੈ। ਅੱਜ ਸ਼ੁਭਦੀਪ ਦੇ ਜਿਹੜੇ ਆ ਦੁਨੀਆ ਚੇਤੇ ਕਰਨ ਲੱਗ ਪਈ ਆ।
ਦੁਨੀਆ ਚੇਤੇ ਕਰਦੀ ਆ। ਆਲ ਵਰਲਡ ਦੇ ਵਿੱਚ ਨਾਮ ਚਮਕਾ ਗਏ ਜੀ ਆਪਣਾ।
ਚਮਕਾ ਗਿਆ, ਬਸ।
ਸ਼ੁਭ ਕਰ ਗਿਆ ਆਪਣਾ ਨਾਮ।
ਸ਼ਾਨ ਚਮਕਦੀ ਆ ਨਾਲ ਕੁਰਬਾਨੀਆਂ ਦੇ। ਕੁਰਬਾਨੀ ਕੀਤੀ ਹੋਵੇ ਤੇ ਫਿਰ ਸ਼ਾਨ ਵੀ ਚਮਕਦੀ ਸਦਾ ਹੀ, ਇਹਦਾ ਇਤਿਹਾਸ ਦੇ ਸੁਨਹਿਰੇ ਪੰਨਿਆਂ ਤੇ ਅੰਕਿਤ ਹੋ ਜਾਣਾ ਨਾਂ ਇਹ।
ਤੇ ਜਿਹੜੀ ਹੁਣ ਇੱਥੇ ਫੋਰਸ ਲੱਗੀ ਹੋਈ ਐ ਇੰਨੀ, ਚਲੋ ਇਹ ਵੀ ਕਿਸੇ ਦੇ ਅੰਡਰ ਹੈ ਨਾ ਜੀ, ਠੀਕ ਆ, ਪਰ ਜੇ ਇਹੀ ਇੰਨੀ ਫੋਰਸ ਆ, ਉਹ ਬਾਰਡਰਾਂ ਤੇ ਲਗਾ ਦਿੱਤੀ ਜਾਵੇ ਜਿੱਥੇ ਖਤਰੇ ਨੇ, ਹੈ ਨਾ?
ਵੇਖੋ, ਵੇਖੋ ਦਰ ਜੀ, ਇਹ ਜਿਹੜਾ ਨਾ ਹੁਣ ਕਾਰਵਾਈਆਂ ਫੋਕੀਆਂ। ਅੱਛਾ, ਅਸੀਂ ਤੁਹਾਨੂੰ ਦੱਸਿਆ 10 ਤਰੀਕ ਤੋਂ ਚੱਲੇ ਆਂ। ਇੰਨੇ ਦਿਨ ਹੋ ਗਏ ਅੱਜ ਇੱਥੇ ਬੈਠਿਆਂ ਨੂੰ, ਕੋਈ ਹਰਕਤ, ਕੋਈ ਮੀਡੀਆ, ਕੋਈ ਸਰਕਾਰ, ਕੋਈ ਆਖੇ ਵੀ ਅਸੀਂ ਕੋਈ ਗਲਤ ਕੰਮ ਕੀਤਾ?
ਨਾ ਜੀ।
ਬਿਨਾਂ ਵਜ੍ਹਾ ਹੀ ਆਲੇ ਦੁਆਲੇ ਭਜਾਈ ਫਿਰਦੇ ਆ, ਕਦੀ ਐ ਨੂੰ ਪੁਲਿਸ, ਕਦੀ ਐ ਨੂੰ ਪੁਲਿਸ। ਉਹ ਇਹ ਕਦੀ ਕੌਮ ਡਰਨ ਵਾਲੀ ਹੈ?
ਨਾ, ਨਾ।
ਬਸ ਇਹ ਡਰਨ ਵਾਲੇ ਨੇ। ਇਹ ਜੋ ਆਪਣੀ ਮਜ਼ਲ ਆ ਨਾ, ਉਹਨੂੰ ਪੂਰੀ ਕਰਨਗੇ। ਜੇ ਅੱਛਾ।
ਨਾ ਕਹਿੰਦੇ ਤੀਰਾਂ ਤੋਂ, ਨਾ ਤਲਵਾਰਾਂ ਤੋਂ, ਇਹ ਡਰਦੀ ਆ ਆਪਣੇ ਗੱਦਾਰਾਂ ਤੋਂ। ਜਿਹੜੇ ਗੱਦਾਰ ਹੁੰਦੇ ਨੇ ਨਾ ਕਈ, ਉਹਨਾਂ ਤੋਂ ਡਰ ਲੱਗਦਾ ਏ। ਬਾਕੀ ਡਰ ਕਿਸੇ ਤੋਂ ਨਹੀਂ ਗਾ, ਕਹਿੰਦੇ ਸਿੰਘਾਂ ਨੂੰ, ਸਰਦਾਰਾਂ ਨੂੰ।
ਨਾ, ਨਾ, ਕੋਈ ਡਰ ਨਹੀਂ, ਕੋਈ ਡਰ ਨਹੀਂ ਜੀ।
ਹਾਂਜੀ, ਹਾਂਜੀ। ਤੇ ਬਹੁਤ ਵਧੀਆ ਮਾਸਟਰ ਜੀ ਨੇ, ਜਸਵੀਰ ਸਿੰਘ ਜੀ ਨੇ ਆਪਣੇ ਚੈਨਲ ਤੇ ਰਿਪੋਰਟਿੰਗ ਕੀਤੀ ਆ, ਬਹੁਤ ਵਧੀਆ ਗੱਲਾਂ ਕਰੀਆਂ ਨੇ ਸਾਡੇ ਨਾਲ, ਹੈ ਨਾ, ਤੇ ਸ਼ੁਭਦੀਪ ਬਾਰੇ ਤੇ ਜਿਹੜਾ ਇੱਥੇ ਕਿਸਾਨੀ ਅੰਦੋਲਨ ਚੱਲ ਰਿਹਾ ਉਸ ਦੇ ਬਾਰੇ, ਤੇ ਬਹੁਤ ਇਹਨਾਂ ਦੇ ਆਪਾਂ ਧੰਨਵਾਦੀ ਹਾਂ। ਤੇ ਇੱਥੇ ਆਪਾਂ ਗੱਲ ਦੀ ਸਮਾਪਤੀ ਕਰਦੇ ਹਾਂ ਜੀ। ਅਗਲੇ ਚੈਨਲ ਤੇ ਸਾਡੇ ਨਾਲ ਜੁੜੇ ਰਹੋ ਜੀ ਅਗਲੀ ਖਬਰ ਦੇ ਨਾਲ। ਤੇ ਜਿਹੜੀਆਂ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਸਾਡੇ ਚੈਨਲ ਨੂੰ ਨਾਲੇ ਤਾਂ ਸਬਸਕ੍ਰਾਈਬ ਕਰ ਲਓ, ਹੈ ਨਾ ਜੀ ਮਾਸਟਰ ਜੀ?
ਹਾਂਜੀ, ਹਾਂਜੀ।
ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਜਿਹੜੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ, ਤੇ ਵੱਧ ਤੋਂ ਵੱਧ ਸਹਿਯੋਗ ਦਿਓ, ਨਾਲੇ ਸ਼ੇਅਰ ਕਰੋ ਵੀਡੀਓ ਨੂੰ, ਤੇ ਨਾਲੇ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚੋ। ਇਹ ਸਭ ਦਾ ਹੀ ਅੰਦੋਲਨ ਅੱਜ ਇਹ।
ਸਭ ਦਾ ਜੀ, ਸਭ।
ਠੀਕ ਹੈ ਜੀ। ਹਾਂਜੀ। ਤੇ ਆਪਾਂ ਇੱਥੇ ਕਰਦੇ ਹਾਂ ਸਮਾਪਤੀ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।